ਅਸੀਂ ਬਣਾਉਣ ਲੱਗੇ ਹਾਂ ਆਲੂ ਮਟਰ ਦੀ ਸਬਜ਼ੀ। ਇਹਦੇ ਲਈ ਲਸਣ, ਪਿਆਜ਼, ਅਦਰਕ ਤੇ ਦੋ ਹਰੀ ਮਿਰਚਾਂ ਕੱਟ ਕੇ ਪਹਿਲਾਂ ਹੀ ਰੱਖ ਲਈਆਂ, ਦੋ ਟਮਾਟਰ ਪਾਵਾਂਗੇ ਤੇ ਮਟਰ ਕੱਟ ਕੇ ਰੱਖੇ ਹੋਏ ਆ। ਤੇ ਚਲੋ ਬਣਾਉਂਦੇ ਆ ਆਲੂ ਮਟਰ। ਪਹਿਲਾਂ ਕੀ ਹੈ, ਸਰ੍ਹੋਂ ਦਾ ਤੇਲ ਯੂਜ਼, ਸਰਦੀਆਂ ਵਿੱਚ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਬੈਸਟ ਹੈ ਯੂਜ਼ ਕਰਨ ਲਈ, ਸਬਜ਼ੀ ਭਾਜੀ ਬਣਾਉਣ ਲਈ। ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਹਿੰਗ, ਕਿਉਂਕਿ ਹਾਜ਼ਮਾ ਠੀਕ ਕਰਨ ਲਈ ਹਿੰਗ ਠੀਕ ਰਹਿੰਦੀ ਹੈ ਸਬਜ਼ੀ 'ਚ ਪਾਇਆ ਜਾਵੇ। ਤਾਂ ਫਿਰ ਪਹਿਲਾਂ ਅਸੀਂ ਤੇਲ ਗਰਮ ਹੋ ਗਿਆ ਅਤੇ ਇਹਦੇ ਵਿੱਚ ਹਿੰਗ ਪਾਉਂਗੇ। ਜੋ ਹਿੰਗ ਚੰਗੀ ਤਰ੍ਹਾਂ ਹੋ ਗਈ ਹੈ ਤਾਂ ਇਹਦੇ ਵਿੱਚ ਪਾਉਂਗੇ ਲਸਣ, ਪਿਆਜ਼, ਅਦਰਕ ਅਤੇ ਦੋ ਚਮਚ ਜਾਂ ਡੇਢ ਚਮਚ ਜੀਰਾ। ਅਤੇ ਇਹਨਾਂ ਨੂੰ ਕੀ ਹੈ, ਹੁਣ ਅਸੀਂ ਭੁੰਨਦੇ ਹਾਂ। ਇਹਦਾ ਕੀ ਕਲਰ ਚੇਂਜ ਹੋ ਜਾਏਗਾ, ਹਲਕਾ ਬਰਾਊਨ ਹੋ ਜਾਏਗਾ, ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਤਾਂ ਕਲਰ ਦੇਖ ਲਓ ਚੇਂਜ ਹੋ ਗਿਆ ਹੈ। ਹੁਣ ਆਪਾਂ ਪਾਉਂਦੇ ਹਾਂ ਟਮਾਟਰ। ਟਮਾਟਰ ਕੱਟ ਕੇ ਹੁਣ ਉਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨਾ ਹੈ। ਤਾਂ ਦੇਖੋ, ਹੁਣ ਇਹ ਟਮਾਟਰ ਥੋੜ੍ਹੇ ਹੋਰ ਗਲਾਉਣ ਲਈ, ਤਾਂ ਕਿ ਮਸਾਲਾ ਇੱਕਦਮ ਵਧੀਆ ਬਣੇ, ਤਾਂ ਆਪਾਂ ਪਾਣੀ ਐਡ ਕਰ ਦਿੰਦੇ ਅੱਧੀ ਕੁ ਕੌਲੀ। ਤਾਂ ਹੁਣ ਇਹਨੂੰ ਫਿਰ ਰਲਾ ਕੇ ਇਹਦੇ ਵਿੱਚ ਨੂਣ, ਮਿਰਚ, ਹਲਦੀ, ਤਿੰਨ ਹੀ ਮਸਾਲੇ ਪੈਂਦੇ ਆ ਤਕਰੀਬਨ ਹਰ ਸਬਜ਼ੀ ਵਿੱਚ। ਪਹਿਲਾਂ ਨੂਣ ਪਾਤਾ, ਫਿਰ ਮਿਰਚਾਂ ਅਤੇ ਫਿਰ ਪਾਤੇ ਆਪਾਂ ਹਲਦੀ। ਤਾਂ ਇਹ ਸਬਜ਼ੀ ਦੇ ਹਿਸਾਬ ਨਾਲ ਹੈ, ਜਿੱਦਾਂ ਕਿ ਹੁਣ ਇੱਕ ਜਣੇ ਲਈ ਬਣ ਰਹੀ ਹੈ ਤਾਂ ਡੇਢ ਚਮਚ ਨੂਣ, ਡੇਢ ਚਮਚ ਮਿਰਚ ਅਤੇ ਇੱਕ ਚਮਚ ਹਲਦੀ। ਅਤੇ ਇਹਨੂੰ ਹੁਣ ਚੰਗੀ ਤਰ੍ਹਾਂ ਰਲਾ ਦਿਓ ਤਾਂ ਕਿ ਨੂਣ, ਮਿਰਚ, ਮਸਾਲਾ ਜਿਹੜਾ ਚੰਗੀ ਤਰ੍ਹਾਂ ਰਲ ਜਾਵੇ। ਹੁਣ ਜੇ ਵੀਡੀਓ ਪਸੰਦ ਆਈ ਤਾਂ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਹੁਣ ਇਹਨੂੰ ਪੰਦਰਾਂ ਕੁ ਮਿੰਟ ਲਈ ਰੱਖ ਦਿੰਦੇ ਆ। ਤਾਂ ਉਹ ਤੋਂ ਬਾਅਦ ਆਹ ਦੇਖੋ ਹੁਣ ਮਸਾਲਾ, ਤਾਂ ਤੇਲ ਜਦੋਂ ਛੱਡ ਦੇਗਾ ਤਾਂ ਮਸਾਲਾ ਆਪਣਾ ਤਿਆਰ ਹੈ। ਅਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਮਟਰ, ਜਿਹੜੇ ਪਹਿਲਾਂ ਹੀ ਕੱਟ ਕੇ ਅਤੇ ਧੋ ਕੇ ਰੱਖੇ ਹੋਏ ਸੀਗੇ, ਅਤੇ ਮਟਰਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦਿੰਦੇ ਆ। ਆਹ ਦੇਖੋ ਰਲ ਗਏ ਆ। ਤਾਂ ਫਿਰ ਇਹਨੂੰ ਪੰਜ ਕੁ ਮਿੰਟ ਰੱਖ ਕੇ ਫਿਰ ਆਪਾਂ ਲਗਾਉਂਦੇ ਹਾਂ ਤਰੀ। ਤਰੀ ਤੁਸੀਂ ਰੋਟੀ ਦੇ ਹਿਸਾਬ ਨਾਲ ਲਗਾ ਲਓ, ਜ਼ਿਆਦਾ ਵੀ ਨਾ ਲਗਾਇਓ ਕਿ ਬਿਲਕੁਲ ਹੀ ਮਟਰ ਦਿਖਣੇ ਨਾ। ਤਾਂ ਫਿਰ ਤਰੀ ਲਗਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ, ਜੋ ਕਿ ਪਹਿਲਾਂ ਹੀ ਧੋ ਕੇ ਅਤੇ ਕੱਟ ਕੇ ਰੱਖੇ ਹੋਏ ਸੀਗੇ, ਆਲੂ ਪਾ ਦਿੰਦੇ ਆ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਮਸਾਲੇ ਨਾਲ ਰਲਾ ਲੈਂਦੇ ਆ। ਆਹ ਦੇਖੋ ਹੁਣ ਇਹਨੂੰ ਕੀ ਹੈ, ਘੱਟੋ ਘੱਟ ਤਿੰਨ ਸੀਟੀਆਂ ਵਿੱਚ ਤੁਹਾਡੀ ਸਬਜ਼ੀ ਤਿਆਰ ਹੋ ਜਾਏਗੀ। ਸੀਟੀਆਂ ਤੋਂ ਬਾਅਦ ਹੁਣ ਖੋਲ੍ਹਦੇ ਹਾਂ ਤਾਂ ਦੇਖੋ ਸਬਜ਼ੀ, ਧਨੀਆ ਪਾ ਕੇ ਸਰਵ ਕਰੋ।